ਬਾਹਰ ਜਿਹੜੀ Snow ਪਈ ਆ ਉਹ ਵੀ ਦੇਖਿਓ, ਬਣੇ ਰਹੋ ਵੀਡੀਓ। ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੇਰੇ ਪਹਿਲੇ ਵਲੌਗ ਦੇ ਵਿੱਚ। ਤੇ ਅੱਜ ਹੈਗਾ ਜੀ ਨਵਾਂ ਸਾਲ ਤੇ ਅੱਜ ਆਪਾਂ ਪਹਿਲੀ ਵੀਡੀਓ ਬਣਾ ਰਹੇ ਹਾਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ। ਤੇ ਆਪਾਂ ਅੱਜ ਜਾ ਰਹੇ ਹਾਂ Gurudwara ਸਾਹਿਬ। ਨਵੇਂ ਸਾਲ ਦੀ ਸ਼ੁਰੂਆਤ ਆਪਾਂ ਪਰਮਾਤਮਾ ਤੇ ਨਵੇਂ ਸਾਲ ਦੀ ਸ਼ੁਰੂਆਤ ਆਪਾਂ ਪਰਮਾਤਮਾ ਦੇ ਨਾਲ ਕਰਦੇ ਹਾਂ, ਜਿਨ੍ਹਾਂ ਨੇ ਆਪਾਂ ਨੂੰ ਇੰਨੇ ਜੋਗਾ ਕਰਿਆ ਜੀ। ਤੇ ਆਜੋ ਅੱਜ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਨਾਲ Cambridge Gurudwara ਸਾਹਿਬ, ਦਿਖਾਉਂਦੇ ਹਾਂ ਤੁਹਾਨੂੰ Gurudwara Cambridge ਦਾ ਜੀ। ਤੇ ਬਾਹਰ ਜਿਹੜੀ Snow ਪਈ ਆ ਉਹ ਵੀ ਦੇਖਿਓ, ਬਣੇ ਰਹੋ ਵੀਡੀਓ ਦੇ ਨਾਲ। ਤੇ ਹੁਣ ਮੈਂ ਤਿਆਰ ਹੋਣ ਲੱਗਿਆ, ਮਿਲਦੇ ਹਾਂ ਫਿਰ ਤਿਆਰ ਹੋ ਕੇ।
ਲਓ ਬਾਈ ਜੀ, ਆਪਾਂ ਹੋ ਗਏ ਤਿਆਰ ਤੇ ਰੈਡੀ ਹੋ ਗਏ Gurudwara ਸਾਹਿਬ ਜਾਣ ਲਈ। ਤੇ ਹੁਣ ਆਪਾਂ ਚੱਲੇ ਹਾਂ Gurudwara ਸਾਹਿਬ ਤੇ ਆ ਚੱਲੇ ਜੀ। ਆਜੋ ਤੁਹਾਨੂੰ ਦਿਖਾਉਂਦੇ ਹਾਂ ਬਾਹਰ Snow ਤੇ ਨਾਲ ਨਾਲ ਦੇਖੋ Snow, ਦੇਖੋ ਬਾਈ ਜੀ Snow.
ਓਹੋ, ਬਾਹਰ Snow ਦੇਖੋ ਬਾਈ। ਹਨੇਰਾ ਹੋ ਗਿਆ ਯਾਰ, ਹਨੇਰਾ ਵੀ ਕਾਹਨੂੰ, ਸਾਢੇ ਪੰਜ ਵੀ ਨਹੀਂ ਹੋਏ ਮੈਨੂੰ ਲੱਗਦਾ ਹਲੇ, ਪਰ ਹਨੇਰਾ ਹੋ ਜਾਂਦਾ ਆ Snow ਕਰਕੇ। ਇਹ ਸਭ ਦੇਖੋ, ਇਹ ਦਰਖਤ ਸਾਰੇ ਪੱਤਝੜ ਵਾਂਗੂ ਹੁਣ Snow ਚ ਹੋਏ ਹੋਏ ਆ ਸਾਰੇ। ਇਹ ਆ ਥੱਲੇ ਬਰਫ਼ ਆ, ਉਹਦੇ ਸੜਕ ਆ। ਗੱਡੀਆਂ ਦੇਖੋ ਸਾਰੀਆਂ ਹੀ Snow ਨਾਲ ਭਰੀਆਂ ਹੋਈਆਂ ਨੇ। ਆਪਣੀ ਗੱਡੀ ਆ ਹੈ ਜੀ ਹੋਂਡਾ ਸਿਵਿਕ, ਇਹ ਵੀ ਪਰਮਾਤਮਾ ਨੇ ਦਿੱਤੀ ਜੀ। ਤੇ Snow ਹੁਣ ਥੋੜ੍ਹੀ ਜਿਹੀ।
ਲਓ ਬਾਈ ਜੀ, ਫਿਰ ਆਪਾਂ ਗੱਡੀ ਤੋਂ ਕਰੀ Snow ਸਾਫ਼। ਤੇ Snow ਅੱਜ ਮੈਂ ਹੁਣੇ ਆਇਆ ਹੀ ਸੀਗਾ ਕਿਤੋਂ, ਤਾਂ ਕਰਕੇ Snow ਘੱਟੇ ਸੀਗੀ ਗੱਡੀ ਦੇ ਉੱਤੇ, ਤੇ ਪਰ Snow ਕਾਫੀ ਪੈ ਜਾਂਦੀ ਆ। ਆਪਾਂ ਸਟਾਰਟ ਕਰੀ ਗੱਡੀ ਥੋੜ੍ਹੀ ਜਿਹੀ, ਜਾਨੂੰ ਗੱਡੀ ਗਰਮ ਹੁੰਦੀ ਆ, ਤੇ ਆਪਾਂ ਬਾਹਰੋਂ ਸ਼ੀਸ਼ੇ ਸ਼ੂਸ਼ੇ ਸਾਫ਼ ਕਰੇ ਗੱਡੀ ਦੇ ਤੇ ਲਾਈਟਾਂ ਲੂਟਾਂ ਸਾਫ਼ ਕਰੀਆਂ। ਤੇ ਦੇਖੋ ਬਾਈ ਜੀ Snow ਦੇਖੋ, ਆਲੇ ਦੁਆਲੇ ਕਿਵੇਂ ਢੇਰ ਲੱਗੇ ਪਏ ਨੇ ਬਰਫ਼ ਦੇ। ਦੇਖੋ ਸੜਕਾਂ, ਇਹ ਸੜਕ 'ਤੇ ਵੀ ਪੂਰੀ Snow ਪਈ ਵੀ ਆ ਆਲੇ ਦੁਆਲੇ। ਦੇਖੋ ਤੁਸੀਂ ਨਾਲ ਨਾਲ ਇੰਜੋਏ ਕਰੋ।
ਅਤੇ ਆਪਾਂ ਆ ਗਏ ਸੀਗੇ ਬਾਈ ਜੀ Cambridge ਸਟੇਸ਼ਨ, ਅਤੇ ਸ਼ੀਸ਼ੇ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ ਕਿਉਂਕਿ ਆਹ Snow ਕਰਕੇ ਵਾਈਪਰ ਕੰਮ ਪ੍ਰੋਪਰ ਨਹੀਂ ਕਰਦੇ ਹੈਗੇ। ਅਤੇ ਫਿਰ ਵੀ ਆਪਾਂ ਕੋਸ਼ਿਸ਼ ਕਰੀ ਆ ਥੋੜ੍ਹੀ ਜਿਹੀ ਜਿੱਥੋਂ ਕੁ ਸਾਫ਼ ਜਿਹਾ ਸੀਗਾ ਉੱਥੋਂ ਕੁ ਵੀਡੀਓ ਬਣਾਉਣ ਦੀ। ਘਰ ਤੋਂ ਬਾਅਦ ਆਪਾਂ ਆ ਗਏ ਸੀਗੇ ਬਾਈ ਜੀ ਆਪਾਂ ਇੱਥੇ ਫਰੂਟ ਲੈਂਡ, ਇਹ ਇੰਡੀਅਨ ਸਟੋਰ ਆ। ਇਹਨੂੰ ਮੈਨੂੰ ਲੱਗਦਾ ਚਾਰ ਕੁ ਮਹੀਨੇ ਹੋਏ ਨੇ ਖੁੱਲ੍ਹੇ ਨੂੰ। ਬਹੁਤ ਵਧੀਆ ਸਟੋਰ ਆ ਅਤੇ ਹਰ ਇੱਕ ਚੀਜ਼ ਇੱਥੋਂ ਮਿਲ ਜਾਂਦੀ ਆ। ਦੇਖੋ ਵੀਰੇ Snow ਕਿਵੇਂ ਪਈ ਆ ਟਰਾਲੀਆਂ ਦੇ ਉੱਤੇ। ਅਤੇ ਆਪਾਂ ਵੀ ਇੱਥੋਂ ਸਮਾਨ ਲਿਆ ਅਤੇ ਹੁਣ ਆਪਾਂ ਜਾਂਦੇ ਹਾਂ ਅੱਗੇ Gurudwara ਸਾਹਿਬ, ਅਤੇ ਬਣੇ ਰਹੋ ਵੀਡੀਓ ਦੇ ਨਾਲ।
ਲਓ ਵੀਰ ਜੀ, ਆਪਾਂ ਪਹੁੰਚ ਗਏ ਸੀਗੇ Gurudwara ਸਾਹਿਬ ਅਤੇ ਭੀੜ ਬਹੁਤ ਸੀਗੀ ਅਤੇ ਜਿਹਦੇ ਕਰਕੇ Gurudwara ਸਾਹਿਬ ਦੇ ਨਾਲ ਦੀ ਜਗ੍ਹਾ 'ਚ ਆਪਾਂ ਨੂੰ ਗੱਡੀ ਪਾਰਕਿੰਗ ਕਰਨੀ ਪਈ। ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਸੀਗੇ ਅਤੇ ਆਪਾਂ ਉਹਨਾਂ ਦਾ ਹੁਕਮ ਮੰਨ ਕੇ ਅੱਗੇ ਚਲੇ ਗਏ ਅਤੇ ਅੱਗੇ ਗਏ ਅਤੇ Snow ਵੀ ਬਹੁਤ ਸੀ ਅਤੇ ਭੀੜ ਵੀ ਬਹੁਤ ਸੀ, ਸੰਗਤ ਦਾ ਇਕੱਠ ਵੀ ਬਹੁਤ ਸੀ ਅਤੇ ਆਪਾਂ ਗੱਡੀ ਪਾਰਕਿੰਗ ਕਰਤੀ ਆਪਾਂ।
ਅਰੇ ਯਾਰ ਗੱਡੀ ਲਾਈ ਆ, ਬੜੀ ਭੀੜ ਸੀਗੀ, ਭੀੜ ਬਹੁਤ ਆ ਅੱਜ Gurudwara ਸਾਹਿਬ। Gurudwara ਸਾਹਿਬ ਇੱਧਰਲੀ ਸਾਈਡ ਆ, ਗੱਡੀਆਂ ਖੜੀਆਂ ਨੇ, ਉਹ ਗੱਡੀਆਂ ਖੜੀਆਂ ਨੇ। ਨਵੇਂ ਸਾਲ ਕਰਕੇ ਸਾਰੇ ਆਏ ਹੋਏ ਆ। ਉਹ ਪਿੱਛੇ ਗੱਡੀਆਂ ਖੜੀਆਂ ਨੇ, ਉਹ ਦੇਖੋ ਕਿੰਨੀਆਂ ਖੜੀਆਂ ਨੇ, ਉਹ ਉੱਧਰ ਖੜੀਆਂ ਨੇ।
ਆਪਾਂ ਪਹੁੰਚ ਗਏ ਸੀ Gurudwara ਸਾਹਿਬ ਅਤੇ ਸੰਗਤਾਂ ਆ ਰਹੀਆਂ ਸੀ। ਦੇਖੋ, ਕਰੋ ਦਰਸ਼ਨ ਅਤੇ Snow ਦੇਖੋ ਬਾਈ ਜੀ ਕਿੰਨੀ ਆ। ਅਤੇ Gurudwara ਸਾਹਿਬ ਦੇ ਕਰੋ ਦਰਸ਼ਨ ਜੀ। ਇਹ Cambridge Gurudwara ਸਾਹਿਬ ਆ ਜੀ। ਸੇਵਾਦਾਰ ਵੀਰ ਆਪਣੀ ਸੇਵਾ ਕਰ ਰਹੇ ਸੀ ਅਤੇ ਆਪਾਂ ਵੀ ਪਹੁੰਚ ਗਏ ਸੀ Gurudwara ਸਾਹਿਬ।
ਸੇਵਾਦਾਰ ਲੱਗੇ ਹੋਏ ਨੇ।
ਅਤੇ Snow ਵੀ ਬਹੁਤ ਸੀ, ਪਰ ਸੰਗਤ ਦਾ ਇਕੱਠ ਵੀ ਬਹੁਤ ਸੀਗਾ। ਅਤੇ ਤੇ ਕਰੋ ਅੱਗੇ ਦਰਸ਼ਨ ਬਾਬਾ ਜੀ ਦੇ।
ਆਪਣੇ ਭਗਤ ਕਰੇ ਪ੍ਰਤਿਪਾਲਾ, ਸਭ ਜੀ ਤੇਰੇ ਦਇਆਲਾ। ਆਪਣੇ
ਭਗਤ ਕਰੇ ਪ੍ਰਤਿਪਾਲਾ,
ਸਭ ਜੀ ਤੇਰੇ ਦਇਆਲਾ। ਆਪਣੇ ਭਗਤ ਕਰੇ ਪ੍ਰਤਿਪਾਲਾ, ਸਭ ਜੀ ਤੇਰੇ ਦਇਆਲਾ।
ਆਪਣੇ ਭਗਤ ਕਰੇ ਪ੍ਰਤਿਪਾਲਾ।
ਪਰਮੇਸ਼ਰ ਬਣਤ ਬਣਾਈ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਬਹੂ ਨਾਹੀ। ਆਗੇ ਸੁਖ ਮੇਰੇ ਮੀਤਾ, ਪਾਸ਼ੇ ਆਨੰਦ ਪ੍ਰਭ ਕੀਤਾ। ਆਗੇ ਸੁਖ ਮੇਰੇ ਮੀਤਾ, ਪਾਸ਼ੇ
ਆਨੰਦ ਪ੍ਰਭ ਕੀਤਾ।
ਆਗੇ ਸੁਖ ਮੇਰੇ ਮੀਤਾ, ਪਾਸ਼ੇ ਆਨੰਦ ਪ੍ਰਭ ਕੀਤਾ। ਆਗੇ ਸੁਖ ਮੇਰੇ ਮੀਤਾ, ਪਾਸ਼ੇ ਆਨੰਦ ਪ੍ਰਭ ਕੀਤਾ।
ਇਹਦਾ ਮਤਲਬ ਉੱਚਾ ਆਚਰਣ। ਬਾਬਾ ਸਾਹਿਬ ਨੇ ਜ਼ਿਕਰ ਕੀਤਾ ਸੰਤੋਖ ਦਾ, ਜਿਹਦੀ ਹਰ ਮਨੁੱਖ ਨੂੰ ਲੋੜ ਹੈ। ਤੀਸਰਾ ਮਹਾਰਾਜ ਨੇ ਕੀਤਾ ਜ਼ਿਕਰ ਦਇਆ ਦਾ, ਜਿਹੜੀ ਦੁਨੀਆ ਨੂੰ ਬਹੁਤ ਜ਼ਰੂਰਤ ਹੈ। ਤਰਸ ਹਰ ਮਨੁੱਖ ਦੀ ਜ਼ਿੰਦਗੀ ਦਾ ਗਹਿਣਾ ਬਣੇ। ਇਹ ਸਾਨੂੰ ਸਭ ਨੂੰ ਲੋੜ ਹੈ, ਆਪਣਿਆਂ ਤੇ ਵੀ ਤਰਸ ਕਰੀਏ ਤੇ ਆਲੇ ਦੁਆਲੇ ਤੇ ਵੀ ਕਰੀਏ। ਜੀਵਨ ਅੰਦਰ ਹਰ ਮਨੁੱਖ ਕਿਸੇ ਨਾ ਕਿਸੇ ਰੂਪ ਵਿੱਚ ਤਰਸ ਦਾ ਪਾਤਰ ਬਣਦਾ ਤੇ ਉਹ ਤਰਸ ਦੀ ਉਮੀਦ ਕਰਦਾ। ਜਦੋਂ ਆਪਾਂ ਵੀ ਕੱਲ੍ਹ ਨੂੰ ਬੁਢੇਪੇ ਦੀ ਪੌੜੀ ਚੜ੍ਹਨਾ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮਹਾਰਾਜ ਲਿਖਦੇ ਨੇ, ਉਸ ਪੋਜੀਸ਼ਨ ਤੇ ਪਹੁੰਚਾਂਗੇ, ਨੈਨੋ ਨੀਰ ਬਹਿ ਤਲਖੀਨਾ, ਭਏ ਕੇਸ ਦੁੱਧ ਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪੁਰਾਨੀ। ਉਦੋਂ ਫਿਰ ਉਸ ਪੋਜੀਸ਼ਨ ਤੇ ਹਰ ਮਨੁੱਖ ਮੰਗ ਕਰਦਾ ਹੈ ਵੀ ਮੇਰੇ ਆਪਣੇ ਮੇਰੇ ਤੇ ਤਰਸ ਕਰਨ ਤੇ ਖਿਆਲ ਰੱਖਣ। ਤਰਸ ਉਹੀ ਬੰਦਾ ਕਰੇਗਾ ਜਿਹਦੇ ਅੰਦਰ ਦਇਆ ਹੋਏਗੀ।
ਕੀਰਤਨ, ਗੁਰਬਾਣੀ ਅਤੇ ਕਥਾ ਸੁਣਨ ਤੋਂ ਬਾਅਦ ਫਿਰ ਆਪਾਂ ਲੰਗਰ ਹਾਲ ਚਲੇ ਗਏ ਸੀਗੇ। ਲੰਗਰ ਹਾਲ ਦੇ ਵਿੱਚ ਵੀ ਸੰਗਤ ਦਾ ਬਹੁਤ ਇਕੱਠ ਸੀਗਾ ਅਤੇ ਲੰਗਰ ਛਕਣ ਤੋਂ ਬਾਅਦ ਫਿਰ ਆਪਾਂ ਵਾਪਸ ਘਰ ਨੂੰ ਆ ਚੱਲੇ ਸੀਗੇ। ਅਤੇ
Waheguru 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 ਵਾਹਿਗੁਰੂ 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 ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਲਓ ਜੀ, ਆਪਾਂ ਆਪਣੇ ਘਰ ਕੋਲ ਪਹੁੰਚ ਗਏ ਸੀਗੇ ਅਤੇ ਆਹ ਦੇਖੋ ਜੀ, ਇਹ ਟਰੱਕ ਆ ਜਿਹਦੇ ਨਾਲ Snow ਚੱਕਦੇ ਆ ਅਤੇ ਨਾਲ ਨਾਲ ਇਹ ਸੜਕ 'ਤੇ ਨੂੰ ਛਿੜਕੀ ਜਾਂਦਾ ਜੀ।
ਲਓ ਵੀ ਯਾਰ, ਗੱਡੀ ਆਪਾਂ ਪਾਰਕਿੰਗ ਚ ਲਾਤੀ ਆ, ਆਪਾਂ ਆ ਗਏ ਆ ਵਾਪਸ Gurudwara ਸਾਹਿਬ ਤੋਂ। ਆਹ ਗੱਡੀ ਦੇਖੋ, ਠੰਡ ਨਾਲ ਭਰੀ ਪਈ ਆ। ਲਓ ਬਾਈ, ਲਓ ਬਾਈ ਜੀ, ਆਪਾਂ Gurudwara ਸਾਹਿਬ ਜਾਏ ਤੇ ਹੁਣ ਕਰਦੇ ਹਾਂ ਬਲੌਗ the and ਇੱਥੇ ਹੀ। ਪਹਿਲਾ ਵਲੌਗ ਦੇਖਦੇ ਹਾਂ ਕੀ ਆਪਣਾ।
ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ 'ਚ। I hope ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਵੇ। Thank you.